ਰੂਸ ਤੇ ਇਜ਼ਰਾਈਲ, ਇਹਨਾਂ ਦੋਨਾਂ ਮੁਲਕਾਂ ਦਾ ਕਬਜ਼ਾ ਚਾਹੀਦਾ ਧਰਤੀ ਤੇ। ਧਰਤੀ ਤੇ ਰਹਿਣ ਵਾਲੇ ਬੰਦੇ ਚਾਹੇ ਨਾ ਹੀ ਰਹਿਣ, ਪਰ ਇਹਨਾਂ ਦਾ ਕਬਜ਼ਾ ਹੋ ਜਵੇ। ਹੁਣ world war three ਦੀ ਤਿਆਰੀ ਹੋ ਚੁੱਕੀ ਹੈ, ਕਿਸੇ ਵੇਲੇ ਵੀ ਸ਼ੁਰੂ ਹੋ ਜਾਏਗੀ ਪਰਮਾਣੂ ਜੰਗ। ਅਗਰ ਪਰਮਾਣੂ ਬੰਬ ਇਹ ਦੁਨੀਆ ਤੇ ਸਿੱਟਦੇ ਨੇ ਕਿਸੇ ਮੁਲਕ ਤੇ ਵੀ, ਉਹ ਹਵਾ ਦੇ ਨਾਲ ਜਿੱਧਰ ਨੂੰ ਵੀ ਹਵਾ ਹੋਏਗੀ ਉਧਰ ਨੂੰ ਤਬਾਹੀ ਲਿਆ ਦੇਗਾ, ਖਾਤਮਾ ਕਰ ਦੇਗਾ ਇਨਸਾਨੀਅਤ ਦਾ। ਪਰ ਇਹਨਾਂ ਦਾ ਕਬਜ਼ਾ ਹੋ ਜਾਏਗਾ। ਇਹਨਾਂ ਨੇ ਇਨਸਾਨਾਂ ਨੂੰ ਮਾਰ ਕੇ ਆਪਣਾ ਕਬਜ਼ਾ ਕਰਨਾ, ਕਿਉਂਕਿ ਅੱਜ ਦੀ ਇਹਨਾਂ ਦੀ ਸੋਚ ਇਹ ਆ, ਜਿਹੜੇ ਅੱਜ ਦੇ ਪੋਲੀਟੀਕਲ ਲੀਡਰ ਨੇ, ਚਾਹੇ ਇਜ਼ਰਾਈਲ ਹੋਵੇ ਚਾਹੇ ਰੂਸ ਹੋਵੇ, ਤੁਸੀਂ ਦੇਖਦੇ ਹੋ ਕਿ ਕਿਵੇਂ ਇਨਸਾਨੀਅਤ ਦਾ ਕਤਲੇਆਮ ਹਰ ਰੋਜ਼ ਕਰਦੇ ਨੇ। ਪਰਮਾਣੂ ਬੰਬ ਕਿਸੇ ਵੀ ਮੁਲਕ ਤੇ ਡਿੱਗੇ, ਪਰ ਮਰਨਾ ਇਨਸਾਨਾਂ ਨੇ ਹੀ ਆ, ਕਿਉਂਕਿ ਇਹ ਇਨਸਾਨ ਨਹੀਂ ਸਮਝਦੇ ਪੋਲੀਟੀਕਲ ਲੀਡਰ। ਇਹ ਕਹਿੰਦੇ ਨੇ ਦੂਜੇ ਮੁਲਕ ਦੇ ਨਾਗਰਿਕ ਨੇ, ਇਹ ਦੂਜੇ ਮੁਲਕ ਦੇ ਨਾਗਰਿਕ ਨੇ। ਧਰਤੀ ਨੂੰ ਇਹਨਾਂ ਨੇ ਵੰਡ ਲਿਆ, ਧਰਤੀ ਨੂੰ ਵੰਡ ਕੇ ਇਨਸਾਨਾਂ ਨੂੰ ਮਾਰਦੇ ਨੇ। ਇਹ ਨੇ ਬੁੱਚੜ, ਅਸਲੀ ਜਲਾਦ ਨੇ ਜੋ ਧਰਤੀ ਤੇ ਇਨਸਾਨਾਂ ਦੀ ਤਬਾਹੀ ਕਰ ਰਹੇ ਨੇ। ਇਹ ਜਲਾਦ ਨੇ ਜਲਾਦ, ਇਨਸਾਨ ਨਹੀਂ ਇਹਨਾਂ ਨੂੰ ਕਹਿ ਸਕਦੇ, ਕਿਉਂਕਿ ਇਨਸਾਨੀਅਤ ਨੂੰ ਖਤਮ ਕਰਦੇ ਨੇ, ਆਪਣਾ ਇਹਨਾਂ ਨੇ ਕਬਜ਼ਾ ਕਰਨਾ। ਅੱਜ ਦੀ ਸੋਚ ਹੈ ਪੋਲੀਟੀਕਲ ਲੀਡਰਾਂ ਦੀ। ਅੱਜ ਦੀ ਸੋਚ ਦੇਖੋ, ਚਰਚ ਜਾਂਦੇ ਨੇ, ਮੰਦਰ ਜਾਂਦੇ ਨੇ, ਗੁਰਦੁਆਰੇ ਜਾਂਦੇ ਨੇ, ਮਸੀਤ ਜਾਂਦੇ ਨੇ, ਪਰ ਇਹਨਾਂ ਨੇ ਸਿੱਖਿਆ ਧਰਮ ਤੋਂ ਕੁਛ ਵੀ ਨਹੀਂ। ਧਰਮਾਂ ਦੇ ਵਿੱਚ ਵੰਡੇ ਗਏ, ਇਨਸਾਨਾਂ ਨੂੰ ਨਹੀਂ ਸਮਝਿਆ ਕਿ ਇਨਸਾਨੀਅਤ ਨੂੰ ਨਹੀਂ ਸਮਝਿਆ ਕਿ ਇਨਸਾਨੀਅਤ ਆ। ਕੋਈ ਵੀ ਮਰੇ, ਮਰਦਾ ਇਨਸਾਨ ਆ, ਕਦੇ ਕੋਈ ਜਾਤ ਨਹੀਂ ਮਰਦੀ, ਕਦੇ ਕੋਈ ਕਿਸੇ ਮੁਲਕ ਦਾ ਨਾਗਰਿਕ ਨਹੀਂ ਹੁੰਦਾ, ਉਹ ਆਮ ਇਨਸਾਨ ਹੁੰਦਾ, ਚਾਹੇ ਉਹ ਕਿਸੇ ਵੀ ਮੁਲਕ ਦਾ ਵਸਿੰਦਾ। ਤੁਸੀਂ ਕਿਸੇ ਵੀ ਮੁਲਕ ਤੇ ਬੰਬ ਸਿੱਟਦੇ ਹੋ, ਸਾਰੇ ਪਾਸੇ ਇਨਸਾਨ ਵਸਦੇ ਨੇ। ਇਹ ਧਰਤੀ ਕਦੇ ਕਿਸੇ ਦੀ ਨਹੀਂ ਹੋਈ। ਇੱਥੇ ਕਿੰਨੀ ਦੁਨੀਆ ਆਈ ਆ, ਕਿੰਨੀ ਨੇ ਆਣਾ, ਕਿੰਨੀ ਨੇ ਜਾਣਾ। ਇਹ ਰਹਿਣ ਵਾਸਤੇ ਸੀ ਧਰਤੀ, ਪਰ ਧਰਤੀ ਦਾ ਬਟਵਾਰਾ ਕਰਕੇ ਇਹਨਾਂ ਨੇ ਇਨਸਾਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਇਹ ਪੋਲੀਟੀਕਲ ਲੀਡਰ ਨਹੀਂ ਹੈਗੇ, ਇਹ ਜਲਾਦ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਜੋ ਇਨਸਾਨੀਅਤ ਦਾ ਅੱਜ ਕਤਲੇਆਮ ਕਰਦੇ ਹੀ ਜਾ ਰਹੇ ਨੇ, ਹਰ ਰੋਜ਼ ਇਨਸਾਨੀਅਤ ਦਾ ਕਤਲੇਆਮ ਕਰਦੇ ਹੀ ਜਾ ਰਹੇ ਨੇ। ਇੰਨੇ ਇਹ ਖੂਨ ਦੇ ਪਿਆਸੇ ਨੇ। ਹੁਣ ਪਰਮਾਣੂ ਬੰਬ ਚਲਾਉਣ ਦੀ ਤਿਆਰੀ ਆ। ਤੁਸੀਂ ਮਰਨ ਲਈ ਲੋਕੋ ਤਿਆਰ ਹੋ ਜਾਓ, ਕਿਸੇ ਵੇਲੇ ਵੀ ਇਹ ਤਬਾਹੀ ਕਰ ਸਕਦੇ ਨੇ, ਕਿਸੇ ਦੀ ਵੀ, ਕੋਈ ਵੀ ਪਰਮਾਣੂ ਬੰਬ ਦੀ ਚਪੇਟ 'ਚ ਆ ਸਕਦਾ। ਇਹ ਪੋਲੀਟੀਕਲ ਲੀਡਰਾਂ ਤੋਂ ਪਰਮਾਤਮਾ ਹੀ ਬਚਾ ਸਕਦਾ।